ਔਰ ਮੋਹਾਲੀ ਦਾ ਸਭ ਤੋਂ ਜਿਹੜਾ ਪੌਸ਼ ਸੈਕਟਰ, ਉਹ 91 ਸੈਕਟਰ ਹੀ ਮੰਨਿਆ ਜਾਂਦਾ। ਫਲੈਟ ਦੇ ਸਾਈਜ਼ ਦੀ ਗੱਲ ਕਰੀਏ, ਆਪਣਾ ਪ੍ਰੋਪਰ 200 ਗਜ ਦੇ ਵਿੱਚ ਇਹ ਆਪਣਾ 3 ਬੈੱਡਰੂਮ ਪ੍ਰੋਪਰ ਬਣਿਆ ਹੋਇਆ ਫਲੈਟ। ਬਟ ਸਾਡਾ ਜੋ ਫਲੈਟ ਨੇ, ਇਸ ਦੇ ਚਾਰੋਂ ਤਰਫ ਬਾਲਕਨੀ ਘੁੰਮਦੀ ਆ, ਮਤਲਬ 8 ਫਿਟ ਦੇ ਨੀਅਰ ਅਬਾਊਟ ਆਪਣੀ ਬਾਲਕਨੀ ਦੀ ਚੌੜਾਈ ਹੈ।
ਜੀ,
ਪੂਰੇ ਮੰਨ ਲਓ ਫਲੈਟ ਦੇ ਅੰਦਰ ਫਾਲ ਸੀਲਿੰਗ, LED light, ਆਪਾਂ ਪੂਰੀ ਪ੍ਰੋਫਾਈਲ ਲਾਈਟ ਵਗੈਰਾ ਪਾ ਕੇ ਸਾਰੀ ਅਸੀਂ ਵਧੀਆ ਇਹਦੀ ਪ੍ਰੋਵੀਜ਼ਨ ਦਿੱਤੀ ਹੋਈ ਹੈ। ਐਨਰਜੀ ਕੁਝ ਚੇਂਜ ਕਰਾਉਣੇ ਆ 4 BHK ਦੇ ਵਿੱਚ ਥੋੜਾ ਬਹੁਤਾ, ਉਹ ਅਸੀਂ ਕਰਾ ਸਕਦੇ ਹਾਂ ਆਪਣੇ।
ਉਹ ਐਕਸੈਪਟੇਬਲ ਹੈ
ਆਪਾਂ 1 ਸਾਲ ਦੇ ਵਿੱਚ ਇਹਦੀ ਜਿਹੜੀ ਹੈਗੀ ਆ ਫਲੈਟ ਦੀ ਤੁਹਾਨੂੰ ਚਾਬੀ ਦੇ ਦਾਂਗੇ। ਚੰਡੀਗੜ੍ਹ ਦੇ ਏਰੀਏ ਵਿੱਚ ਸਭ ਤੋਂ ਜਿਹੜਾ ਵੱਡਾ ਗੋਲਫ ਕੋਰਸ ਜਿਹਨੂੰ ਕਹਿੰਦੇ ਆ ਆਪਾਂ ਗਰਾਊਂਡ ਜਿਹੜਾ ਆ ਰਿਹਾ, ਉਹ ਆਪਣੇ ਪ੍ਰੋਜੈਕਟ ਦੀ ਕੰਧ ਦੇ ਬਿਲਕੁਲ ਨਾਲ ਆ ਰਿਹਾ।
ਜੀ।
ਜਿਨ੍ਹਾਂ ਦੀ ਐਲੀਜੀਬਿਲਟੀ ਬਣਦੀ ਹੈ ਇਸ ਫਲੈਟ ਲੈਣ ਦੀ, ਤਾਂ ਉਹਨਾਂ ਦਾ ਮੰਨ ਲਓ 80 ਤੋਂ 90% ਸਾਡਾ ਜਿਹੜਾ ਹੈਗਾ ਉਹ ਲੋਨ ਹੋ ਜਾਏਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੋਹਾਲੀ ਦੇ ਸੈਂਟਰ ਦੇ ਵਿੱਚ 3 BHK flat ਲੈ ਕੇ ਆਇਆ ਤੁਹਾਡੇ ਲਈ, ਜਿਹੜੇ ਕਿ ਬਹੁਤ ਸੋਹਣੇ ਬਣੇ ਤੇ ਪੌਸ਼ ਏਰੀਆ ਦੇ ਵਿੱਚ ਬਣੇ ਹੋਏ ਨੇ। ਤੇ ਵੀਡੀਓ ਧਿਆਨ ਨਾਲ ਸੁਣ ਲਿਓ, ਰੇਟ ਵੀ ਦੱਸਾਂਗੇ, ਏਰੀਆ ਵੀ ਦੱਸਾਂਗੇ, ਕੀ ਕੀ ਇਹਦੇ ਵਿੱਚ ਮਿਲੂਗਾ, ਕਿਹੜੇ ਏਰੀਆ ਦੇ ਵਿੱਚ ਆ, ਉਹ ਵੀ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਗੁਰਮੀਤ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।
ਗੁਰਮੀਤ ਬਾਈ, ਸਭ ਤੋਂ ਪਹਿਲਾਂ ਆਪਾਂ ਲੋਕੇਸ਼ਨ ਦੱਸ ਦਈਏ ਫਿਰ ਕਿੱਥੇ
ਲੋਕੇਸ਼ਨ ਦੀ ਗੱਲ ਕਰੀਏ ਬ੍ਰਦਰ, ਆਪਾਂ ਮੋਹਾਲੀ ਦੇ ਸੈਕਟਰ 91 ਦੇ ਵਿੱਚ ਖੜੇ ਆ, ਜੋ ਕਿ ਪ੍ਰੋਪਰ ਮੋਹਾਲੀ ਦਾ ਸੈਕਟਰ ਹੈ ਔਰ ਮੋਹਾਲੀ ਦੇ ਅੰਦਰ ਬਿਲਕੁਲ ਅੰਦਰ ਇਹ ਬਣਿਆ ਹੋਇਆ ਹੈਗਾ।
ਜੀ। ਠੀਕ ਹੈ ਬਾਈ
ਜਿਵੇਂ ਕਿ ਦੇਖੀਏ ਆਪਾਂ ਸੈਕਟਰ ਦੀ ਜਿਹੜੀ ਮੇਨ ਲੋਕੇਸ਼ਨ ਹੈ, ਸੁਹਾਣਾ ਗੁਰਦੁਆਰਾ ਸਾਹਿਬ ਹੈ ਜਿਹੜਾ ਸ਼ਹੀਦਾਂ ਸਿੰਘ ਸ਼ਹੀਦਾਂ ਦਾ ਗੁਰੂ ਘਰ ਆਪਣਾ, ਉਹਦੇ ਬਿਲਕੁਲ ਬੈਕ ਸਾਈਡ ਤੇ ਇਹ ਆਪਣਾ ਸੈਕਟਰ ਪੈ ਜਾਂਦਾ ਹੈ।
ਜੀ। ਠੀਕ ਹੈ ਬਾਈ।
ਹਾਂਜੀ, ਔਰ ਮੋਹਾਲੀ ਦਾ ਸਭ ਤੋਂ ਜਿਹੜਾ ਪੌਸ਼ ਸੈਕਟਰ, ਉਹ 91 ਸੈਕਟਰ ਹੀ ਮੰਨਿਆ ਜਾਂਦਾ ਹੈ। ਮੰਨ ਲਓ ਇਹਦੇ ਜਿਹੜੇ ਰੋਡ ਨੇ, ਉਹ ਬਹੁਤ ਹੀ ਖੁੱਲੇ ਡੁੱਲੇ ਰੋਡ ਬਣਾਈ ਹੋਈਆਂ ਨੇ।
ਠੀਕ ਹੈ ਜੀ।
ਔਰ ਇੱਥੇ ਜੇ ਆਪਾਂ ਗੱਲ ਕਰੀਏ, ਜਿਹੜੇ ਘਰ ਨੇ, ਜਿਹੜੇ ਪਲਾਟ ਨੇ, ਮੰਨ ਲਓ 300 ਗਜ ਤੋਂ ਪਲੱਸ ਦੇ ਸਾਰੇ ਇੱਥੇ ਘਰ ਬਣੇ ਹੋਏ ਨੇ।
ਠੀਕ ਹੈ, ਮਤਲਬ ਵਧੀਆ ਮਹਿੰਗੇ ਵਾਲੀ ਪ੍ਰਾਪਰਟੀ ਹੈ ਸਾਰੀ।
ਮਤਲਬ ਮਹਿੰਗੇ ਵਾਲਾ ਸਿਸਟਮ ਹੈ। ਇੱਥੇ ਕੋਠੀ ਦੀ ਜੇ ਆਪਾਂ ਗੱਲ ਕਰੀਏ ਨਾ, ਤਾਂ 2.5 ਤੋਂ 3 ਕਰੋੜ ਰੁਪਏ ਦੀ ਤਾਂ ਇੱਥੇ ਕੋਠੀ ਕੋਠੀ ਮਿਲਦੀ ਆ।
ਠੀਕ ਹੈ ਬਾਈ।
ਹਾਂਜੀ
ਤੇ ਬਾਈ ਕਰੀਏ ਸ਼ੁਰੂ ਫਿਰ ਜੀ।
ਹਾਂਜੀ ਹਾਂਜੀ
ਬਾਈ ਜਿਹੜਾ ਅੱਜ ਆਪਾਂ ਇਹ ਫਲੈਟ ਦਿਖਾਉਣਾਗਾ, ਸਭ ਤੋਂ ਪਹਿਲਾਂ ਤਾਂ ਦੋਸਤੋ ਤੁਸੀਂ ਦੇਖੋ ਇੰਟੀਰੀਅਰ ਦਾ ਕਿੰਨਾ ਸੋਹਣਾ ਕੰਮ ਹੋਇਆ।
ਹਾਂਜੀ।
ਕਿੰਨੇ ਬਾਈ ਇਹਦੀ ਸਾਈਜ਼ ਕਿੰਨਾ ਇਹਦਾ?
ਸਾਈਜ਼ ਆਪਾਂ ਫਲੈਟ ਦੇ ਸਾਈਜ਼ ਦੀ ਗੱਲ ਕਰੀਏ, ਆਪਣਾ ਪ੍ਰੋਪਰ 200 ਗਜ ਦੇ ਵਿੱਚ ਇਹ ਆਪਣਾ 3 ਬੈੱਡਰੂਮ ਪ੍ਰੋਪਰ ਬਣਿਆ ਹੋਇਆ ਫਲੈਟ।
ਠੀਕ ਹੈ ਜੀ, ਫੁੱਲੀ ਫਰਨਿਸ਼ਡ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੇ ਗੱਲ ਕਰੀਏ ਇਕੱਲੇ 3 BHK ਕਿ 4 BHK ਵੀ ਹੈਗੇ ਨੇ?
ਆਪਾਂ ਇੱਥੇ 4 BHK ਦਾ ਕਨਸੈਪਟ ਵੀ ਰੱਖਿਆ ਹੋਇਆ, ਜੋ ਕਿ ਆਪਣਾ 250 ਗਜ ਦੇ ਵਿੱਚ ਆਪਣਾ 4 BHK flat ਆ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ
ਤੇ ਬਾਈ ਦਿਖਾਈਏ ਫਿਰ ਸਭ ਤੋਂ ਪਹਿਲਾਂ ਦੋਸਤੋ ਜਦੋਂ ਆਪਾਂ ਐਂਟਰ ਹੁੰਨੇ ਆ ਤੇ
ਹਾਂਜੀ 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 ਹਾਂਜੀ। ਤਾਂ ਆਪਣਾ ਇਹ ਆਪਣਾ ਡਰਾਇੰਗ ਏਰੀਆ ਆ ਜਾਂਦਾ।
ਜੀ
ਡਰਾਇੰਗ ਦੀ ਸਪੇਸ ਅਸੀਂ ਬਹੁਤ ਹੀ ਮੰਨ ਲਓ ਵਧੀਆ ਚੀਜ਼ ਦੀ ਬਣਾਈ ਹੈ। ਐਲ ਸ਼ੇਪ ਦਾ ਤੁਹਾਡਾ ਇੱਥੇ ਸੋਫਾ ਵਗੈਰਾ ਲੱਗ ਜਾਏਗਾ।
ਜੀ
ਉਸ ਤੋਂ ਬਾਅਦ ਆਪਾਂ ਡਾਈਨਿੰਗ ਸਪੇਸ ਦੀ ਗੱਲ ਕਰੀਏ, ਇਹ ਆਪਣਾ ਡਾਈਨਿੰਗ ਟੇਬਲ ਆ ਗਿਆ ਜੋ।
ਜੀ
ਉਸ ਤੋਂ ਬਾਅਦ ਆਪਾਂ ਇੱਕ ਹੋਰ ਚੀਜ਼ ਕਨਸੈਪਟ ਨਵਾਂ ਲੈ ਕੇ ਆਏ ਆ।
ਜੀ,
ਮਤਲਬ ਆਪਾਂ ਨਾ ਆਮ ਤੌਰ ਤੇ ਦੇਖਦੇ ਆ ਵੀ ਪੂਜਾ ਰੂਮ ਹੁੰਦੇ ਨੇ, ਕੋਈ ਮੰਨ ਲਓ ਡਰਾਇੰਗ ਰੂਮ ਦੇ ਸਾਹਮਣੇ ਹੀ ਬਣਾਉਂਦੇ ਨੇ ਔਰ ਸਾਹਮਣੇ ਉਹਦੇ ਕਿਚਨ ਹੁੰਦਾ, ਬਟ ਅਸੀਂ ਕੁਝ ਅਲੱਗ ਜੀ ਚੀਜ਼ ਲੈ ਕੇ ਆਏ ਆ।
ਬਿਲਕੁਲ ਜੀ।
ਆਪਾਂ ਜਿਹੜਾ ਪੂਜਾ ਰੂਮ ਦਾ ਉਹ ਇੱਕ ਅਲੱਗ ਕਨਸੈਪਟ ਲੈ ਕੇ ਆਏ ਜਿਹਦਾ ਕਿਸੇ ਪਾਰਟੀਸ਼ਨ ਕੀਤਾ ਹੋਇਆ।
ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ, ਇਹਨੂੰ ਤੁਸੀਂ ਪੂਜਾ ਰੂਮ ਦੇ ਤੌਰ ਤੇ ਯੂਜ਼ ਕਰ ਸਕਦੇ ਹੋ।
ਮਤਲਬ ਜੇ ਕਹਿ ਦਈਏ ਦੋਨੇ ਰੂਮ ਚੋਂ ਨਿਕਲਦੇ ਆ ਸਾਹਮਣੇ ਦਰਸ਼ਨ ਹੋਣੇ ਹੈਗੇ, ਰੱਬ ਦਾ ਨਾਮ ਲਓ ਸੋ, ਤੇ ਜੇ ਆਪਾਂ ਇੱਥੇ ਡਰਾਇੰਗ ਰੂਮ ਲੌਬੀ 'ਚ ਬੈਠੇ ਆ ਤਾਂ ਉੱਥੋਂ ਵੀ ਆਪਾਂ ਰੱਬ ਦਾ ਨਾਮ ਲੈ ਸਕਦੇ ਹਾਂ।
ਸਾਹਮਣੇ ਹਾਂ, ਰੱਬ ਦਾ ਨਾਮ ਲਓ ਸੁਬਾਹ ਉੱਠਦੇ। ਹਾਂਜੀ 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 ਹਾਂਜੀ, ਉੱਥੋਂ ਵੀ ਰੱਬ ਦਾ ਨਾਮ ਲੈਣੇ। ਉਸ ਤੋਂ ਬਾਅਦ ਆਪਾਂ ਹੁਣ ਗੱਲ ਕਰਦੇ ਹਾਂ ਆਪਣੇ ਫਸਟ ਬੈੱਡਰੂਮ ਦੀ।
ਜੀ ਬਾਈ, ਜੀ ਬਾਈ,
ਮੰਨ ਲਓ ਆਪਾਂ ਜਿਹੜਾ ਆਪਣੀ ਫਲੈਟ ਦੀ ਜਿਹੜੀ ਮੇਨ ਐਂਟਰੀ ਹੈ ਨਾ, ਉਸ ਤੋਂ ਆਪਾਂ ਮੇਨ ਐਂਟਰ ਹੁੰਦੇ ਹੀ ਰਾਈਟ ਸਾਈਡ ਤੇ ਸਾਡਾ ਜਿਹੜਾ ਹੈਗਾ ਫਸਟ ਬੈੱਡਰੂਮ ਰਹਿ ਗਿਆ।
ਜੀ ਬਾਈ, ਪਹਿਲਾ ਰੂਮ ਹੈ ਜੀ ਬਾਈ
ਇਹ ਆਪਣਾ ਫਸਟ ਬੈੱਡਰੂਮ ਆ ਗਿਆ।
ਜੀ।
ਬੈੱਡਰੂਮ ਦੇ ਅੰਦਰ ਐਂਟਰ ਹੁੰਦੇ ਹੀ ਆਪਣਾ ਰਾਈਟ ਸਾਈਡ ਤੇ ਇਹ ਆਪਣੇ ਕਬਰਡ ਆ ਗਏ।
ਕੀ ਬਾਤ ਹੈ ਜੀ, ਬਹੁਤ
ਹਾਂਜੀ, ਬਹੁਤ ਵਧੀਆ ਜਿਹੜਾ ਅਸੀਂ ਕਨਸੈਪਟ ਲੈ ਕੇ ਆਏ ਹਾਂ ਕਬਰਡ ਦਾ।
ਜੀ।
ਔਰ ਕਬਰਡ ਦੀ ਕੀ ਹੁੰਦੀ ਹੈ ਸਪੇਸ, ਆਮ ਤੌਰ ਤੇ ਆਪਾਂ ਫਲੈਟਾਂ ਦੇ ਵਿੱਚ ਕਬਰਡ ਦੇਖਦੇ ਹਾਂ ਕਿ ਬਾਹਰ ਨੂੰ ਨਿਕਲੇ ਹੁੰਦੇ ਆ, ਬਟ ਸਾਡਾ ਜਿਹੜਾ 6 ਇੰਚ ਕਬਰਡ ਅੰਦਰ ਨੂੰ ਹੈ।
ਬਾਹਰ ਨੂੰ ਨਿਕਲੇ ਹੁੰਦੇ ਨੇ। ਠੀਕ ਹੈ ਜੀ।
ਮਤਲਬ ਕੋਈ ਤੁਸੀਂ ਦੇਖੋ ਬੈੱਡ ਲੱਗਿਆ ਹੋਇਆ, ਫੁੱਲ ਸਾਈਜ਼ ਦਾ ਜਿਹੜਾ ਬੈੱਡ ਹੈ।
ਜੇ ਕਹਿ ਦਈਏ ਮਤਲਬ ਰੂਮ ਦੀ ਸਪੇਸ ਨਹੀਂ ਘੇਰੂਗਾ ਇਹ।
ਹਾਂਜੀ ਹਾਂਜੀ, 1% ਵੀ ਨਹੀਂ।
ਜੀ ਬਾਈ,
ਉਸ ਤੋਂ ਬਾਅਦ ਬੈੱਡ ਦੇ ਸਾਈਡ ਤੇ ਤੁਸੀਂ ਜਗ੍ਹਾ ਦੇਖ ਰਹੇ ਹੋ, ਪ੍ਰੋਪਰ ਤੁਹਾਨੂੰ ਪੂਰੀ ਜਗ੍ਹਾ ਮਿਲੇਗੀ।
ਜੀ ਬਾਈ,
ਉਸ ਤੋਂ ਬਾਅਦ ਆਪਾਂ ਵਾਸ਼ਰੂਮ ਦੀ ਗੱਲ ਕਰੀਏ ਤਾਂ ਆਪਣਾ ਅਟੈਚ ਵਾਸ਼ਰੂਮ ਆ ਗਿਆ।
ਜੀ
ਤੁਸੀਂ ਦੇਖ ਸਕਦੇ ਹੋ ਇਹ ਆਪਣਾ ਅਟੈਚ ਵਾਸ਼ਰੂਮ ਆ ਗਿਆ।
ਬਿਲਕੁਲ ਜੀ, ਬਿਲਕੁਲ
ਉਸ ਤੋਂ ਬਾਅਦ ਆਪਾਂ ਜਿਹੜੀ ਸਾਡਾ ਮੇਨ ਜਿਹੜਾ ਕਨਸੈਪਟ ਹੈ ਨਾ, ਜੋ ਮੋਹਾਲੀ ਔਰ ਚੰਡੀਗੜ੍ਹ ਦੇ ਵਿੱਚ ਇਸ ਤੋਂ ਪਹਿਲਾਂ ਜਿੰਨੇ ਵੀ ਫਲੈਟ ਬਣੇ ਹੋਏ ਨੇ, ਔਰ ਸਭ ਤੋਂ ਅਲੱਗ ਚੀਜ਼ ਅਸੀਂ ਕੀ ਲੈ ਕੇ ਆਏ ਹਾਂ, ਤੁਸੀਂ ਆਮ ਤੌਰ ਤੇ 4 BHK 3 BHK ਦਾ ਕਨਸੈਪਟ ਦੇਖਿਆ ਹੋਊ, ਉਹਨਾਂ ਦੇ ਵੱਧ ਤੋਂ ਵੱਧ ਜਾਂ ਤਾਂ ਸਿੰਗਲ ਬਾਲਕਨੀ ਹੋਊਗੀ, ਜ਼ਿਆਦਾ ਜ਼ੋਰ ਲਾ ਲੈਂਦੇ ਆ ਬਿਲਡਰ ਤਾਂ ਦੋ ਬਣਾ ਲੈਂਦੇ ਨੇ ਬਾਲਕਨੀ, ਹਨਾ।
ਜੀ, ਜੀ
ਬਟ ਸਾਡਾ ਜੋ ਫਲੈਟ ਨੇ ਇਸ ਦੇ ਚਾਰੋਂ ਤਰਫ ਬਾਲਕਨੀ ਘੁੰਮਦੀ ਆ। ਆਓ ਤੁਹਾਨੂੰ ਮੈਂ ਆਪਣੀ ਬਾਲਕਨੀ ਦੇ ਵਿੱਚ ਲੈ ਕੇ ਚੱਲਦਾ।
ਠੀਕ ਹੈ ਜੀ, ਠੀਕ ਹੈ ਜੀ। ਉਧਰ ਦੀ ਐਂਟਰ ਹੁੰਦੇ ਆ ਫਿਰ ਦੋਸਤੋ। ਕੀ ਬਾਤ ਹੈ ਜੀ।
ਹਾਂਜੀ, ਇਹ ਆਪਣੀ ਬਾਲਕਨੀ ਆ ਗਈ ਜੀ।
ਜੀ ਬਾਈ,
ਔਰ ਦੇਖੋ ਤੁਸੀਂ ਚਾਰੋਂ ਤਰਫ ਇਹਦੀ ਬਾਲਕਨੀ ਘੁੰਮ ਰਹੀ ਆ।
ਮਤਲਬ ਫਲੈਟ ਦੇ ਨਾਲ ਨਾਲ ਆਪਾਂ ਨੂੰ ਸਾਰੇ ਪਾਸੇ ਸਪੇਸ ਹੈ, ਪੂਰਾ ਓਪਨ ਬੈਠਣ ਨੂੰ।
ਹਾਂਜੀ, ਔਰ ਇੱਕ ਚੀਜ਼ ਹੋਰ ਪਲੱਸ ਪੁਆਇੰਟ ਦੀ ਗੱਲ ਕਰਦੇ ਹਾਂ ਆਪਾਂ, ਔਰ ਸਾਡੇ ਬਾਲਕਨੀ ਦੇ ਅੰਦਰੋਂ ਵੀ ਅਸੀਂ ਜਿਹੜੀ ਸਾਡੀ ਵਾਸ਼ਰੂਮ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ ਫਿਟਿੰਗ ਦੀ, ਇੱਥੋਂ ਅਸੀਂ ਹਾਂ ਵਾਸ਼ਰੂਮ ਦਾ ਰੱਖਿਆ ਹੋਇਆ, ਅੰਦਰੋਂ ਲੌਕ ਹੈ ਇਹ।
ਤੇ ਜੀ ਮਤਲਬ ਅੰਦਰੋਂ ਬੰਦ ਹੋਣਾ ਜੀ। ਠੀਕ ਹੈ ਜੀ, ਮਤਲਬ ਦੋਨੇ ਪਾਸੇ ਆਪਾਂ ਯੂਜ਼ ਕਰ ਸਕਦੇ।
ਹਾਂਜੀ ਹਾਂਜੀ। ਉਸ ਤੋਂ ਬਾਅਦ ਇਹ ਆਪਣੀ ਬਾਲਕਨੀ ਦੇ ਵਿੱਚ ਡਰਾਇੰਗ ਰੂਮ ਦੇ ਵਿੱਚ ਇਹਦੀ ਐਂਟਰੀ ਆ ਗਈ। ਠੀਕ ਹੈ ਜੀ।
ਠੀਕ ਹੈ ਜੀ, ਜੇ ਜੀ
ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿਚਨ ਦੀ। ਇੱਥੇ ਆਪਣੀ ਕਿਚਨ ਦੀ ਐਂਟਰੀ ਆ ਗਈ।
ਠੀਕ ਹੈ ਜੀ।
ਠੀਕ ਹੈ ਜੀ, ਇਹ ਵੀ ਇਧਰੋਂ ਆ ਗਈ।
ਇਧਰੋਂ ਚੌਥੇ ਰੂਮ ਦੀ ਤੀਜੇ ਰੂਮ ਦੀ ਆ ਗਈ।
ਇਸ ਤੋਂ ਬਾਅਦ ਤੀਸਰੇ ਰੂਮ ਦੀ ਵੀ ਆ ਗਈ।
ਕੀ ਬਾਤ ਹੈ ਜੀ।
ਇਹ ਆਪਾਂ ਪੂਰੀ ਖੁੱਲੀ ਡੁੱਲੀ ਬਾਲਕਨੀ ਰੱਖੀ ਹੋਈ ਔਰ ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ।
ਕਿੱਥੋਂ ਮਰਜ਼ੀ ਕਹਿੰਦੇ ਬਾਹਰ ਆਈ ਜਾਈਏ, ਕਿੱਥੋਂ ਐਂਟਰ ਹੋਈ ਜਾਈਏ
ਔਰ ਬਾਲਕਨੀ ਦੀ ਜਿਹੜੀ ਆਪਣੀ ਚੌੜਾਈ ਹੈ, ਮਤਲਬ 8 ਫਿਟ ਦੇ ਨੀਅਰ ਅਬਾਊਟ ਆਪਣੀ ਬਾਲਕਨੀ ਦੀ ਚੌੜਾਈ ਹੈ।
ਜੀ। ਚੜਾਈ ਚੜਾਈ ਹੈ
ਹਾਂਜੀ ਹਾਂਜੀ, ਔਰ ਪੂਰੀ ਮਤਲਬ ਉਹ ਟਾਈਪ ਬਣੀ ਹੋਈ ਹੈ, ਪੂਰੇ ਫਲੈਟ ਦੇ ਉੱਪਰ ਦੀ ਘੁੰਮਦੀ ਆ।
ਜੀ ਬਾਈ।
ਹੁਣ ਆਪਾਂ ਗੱਲ ਕਰਦੇ ਹਾਂ ਇੱਕ ਬਾਲਕਨੀ ਦੇ ਵਿੱਚੋਂ ਆਮ ਤੌਰ ਤੇ ਆਪਾਂ ਕਿਚਨ ਦੇਖਦੇ ਹੁੰਨੇ ਆ, ਕੱਲੀ ਕਿਚਨ ਹੀ ਹੁੰਦੀ ਹੈ ਜ਼ਿਆਦਾਤਰ, ਔਰ ਕਈਆਂ 'ਚ ਤਾਂ ਕਿਚਨ ਵੀ ਨਹੀਂ ਹੁੰਦੀ।
ਕੱਲੀ ਕਿਚਨ ਹੀ ਹੁੰਦੀ ਹੈ ਬਾਈ ਜ਼ਿਆਦਾਤਰ ਜੀ।
ਆਪਾਂ ਦੇਖਦੇ ਹਾਂ ਕਿ ਕਿਚਨ ਦੇ ਉੱਪਰਲੇ ਪਾਸੇ ਐਗਜ਼ੌਸਟ ਫੈਨ ਲਾਉਂਦੇ ਆ, ਵਿੰਡੋ ਰੱਖ ਦਿੰਦੇ ਆ।
ਜੀ
ਬਟ ਆਪਣਾ ਸਭ ਤੋਂ ਵਧੀਆ ਪਲੱਸ ਪੁਆਇੰਟ ਹੈ ਕਿ ਆਪਾਂ ਜਿਹੜਾ ਤੁਸੀਂ ਉਹ ਰੂਮ ਦੇਖਿਆ ਸੀ, ਉਹਦੀ ਵੀ ਬਾਲਕਨੀ 'ਚ ਵਾਸ਼ਰੂਮ ਦੀ ਐਂਟਰੀ ਸੀ, ਔਰ ਇਧਰੋਂ ਦੇਖੀਏ ਆਪਣੀ ਕਿਚਨ ਦੀ ਆ ਗਈ ਐਂਟਰੀ।
ਜੀ,
ਹੁਣ ਆਪਾਂ ਫੇਰ ਇੱਥੋਂ ਕਿਚਨ 'ਚ ਆਪਾਂ ਐਂਟਰੀ ਕਰ ਚੁੱਕੇ ਹਾਂ।
ਆ ਜਾਓ ਜੀ। ਜੀ
ਐਂਟਰ ਹੁੰਦੇ ਆਪਣਾ ਇਹ ਕਿਚਨ ਆ ਗਿਆ, ਹਨਾ?
ਜੀ।
ਇਹ ਆਪਣੇ ਸਿੰਕ ਵਗੈਰਾ ਪੂਰੀ, ਹਾਂ, ਪੂਰੀ ਖੁੱਲੀ ਪੂਰੀ ਖੁੱਲੀ ਡੁੱਲੀ ਕਿਚਨ ਹੈ।
ਖੁੱਲੀ ਡੁੱਲੀ ਜੇ ਕਹਿ ਦਈਏ ਹਨਾ ਬਈ, ਸ਼ਹਿਰਾਂ ਦੇ ਹਿਸਾਬ ਨਾਲ ਪੂਰੀ ਖੁੱਲੀ ਡੁੱਲੀ ਹੈ ਜੀ।
ਔਰ ਇਹ ਆਪਣਾ ਸਿੰਕ ਆ ਗਿਆ, ਹਨਾ? ਔਰ ਇੱਧਰ ਵੀ ਆਪਣੇ ਕਬੜ ਬਣੇ ਨੇ। ਔਰ ਇਹ ਅਸੀਂ ਇੱਕ ਕਰੋਕਰੀ ਰੱਖਣ ਵਾਸਤੇ ਸਪੈਸ਼ਲ ਇੱਕ ਕਨਸੈਪਟ ਬਣਾਇਆ ਹੋਇਆ ਜੋ, ਹਾਂਜੀ, ਜੋ ਅੱਜ ਕੱਲ੍ਹ ਚੱਲ ਰਿਹਾ।
ਠੀਕ ਹੈ, ਪੈਂਟਰੀ ਯੂਨਿਟ ਆ ਗਿਆ ਜੀ। ਜੀ, ਟ੍ਰੈਂਡਿੰਗ ਚੱਲਦੀ ਚੀਜ਼ਾਂ ਜੀ।
ਔਰ ਇੱਕ ਚੀਜ਼ ਹੋਰ ਹੈ, ਕਿਚਨ ਦਾ ਜੇ ਤੁਹਾਨੂੰ ਅੰਦਰ ਨਹੀਂ ਚੰਗਾ ਲੱਗਦਾ ਕਿਚਨ ਦਾ, ਤਾਂ ਅਸੀਂ ਇੱਕ ਹੋਰ ਪ੍ਰੋਵੀਜ਼ਨ ਲੈ ਕੇ ਆਏ ਹਾਂ, ਜਿਵੇਂ ਕਿ ਸਿੰਕ ਹੈ ਨਾ, ਵਾਸ਼ਿੰਗ ਸਪੇਸ, ਜੋ ਵੀ ਆਪਾਂ ਬਰਤਨ ਸਾਫ਼ ਕਰਦੇ ਹਾਂ,
ਠੀਕ ਜੀ। ਇੱਕ ਹੁੰਦਾ ਨਾ ਵੀ ਅੰਦਰ ਆਪਣੇ ਉਹ ਸਮੈਲ ਜੀ ਨਾ ਰਹੇ,
ਹਾਂ, ਉਹਨੂੰ ਅਸੀਂ ਬਾਹਰ ਵੀ ਐਡਜਸਟ ਇੱਥੇ ਕਰਕੇ ਦੇ ਦਾਂਗੇ ਤੁਹਾਨੂੰ।
ਉਹ ਟੂਟੀ ਦੀ ਆਪਸ਼ਨ ਦਿੱਤੀ ਹੋਈ ਹੈ, ਪਾਣੀ ਦੀ ਪਲੱਗ ਵੀ ਦਿੱਤਾ ਹੋਇਆ।
ਹਾਂ, ਉਹ ਉੱਥੇ ਅਸੀਂ ਦਿੱਤੀ ਹੋਈ ਆਪਸ਼ਨ, ਹਾਂ, ਪ੍ਰੋਪਰ ਪਲੱਗ ਦਿੱਤਾ ਹੋਇਆ ਸੀ।
ਠੀਕ ਹੈ ਜੀ। ਮਤਲਬ ਨਾਲ ਨਾਲ ਤੁਸੀਂ ਮਤਲਬ ਪੂਰਾ ਖੁੱਲਾ ਡੋਲਾ ਮਾਹੌਲ ਦਿੱਤਾ ਬਾਈ ਜੀ।
ਹਾਂਜੀ।
ਬਾਈ ਤੇ ਜੀ
ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਆਪਣੇ ਫਰਿੱਜ ਵਾਲੀ ਸਪੇਸ ਤੁਸੀਂ ਦੇਖ ਹੀ ਰਹੇ ਹੋ, ਹਨਾ? ਉਸ ਤੋਂ ਬਾਅਦ, ਹਾਂਜੀ, ਉਸ ਤੋਂ ਬਾਅਦ ਆਪਣਾ ਆ ਗਿਆ ਆਪਣਾ ਸੈਕੰਡ ਬੈੱਡਰੂਮ।
ਪੂਰਾ ਓਪਨ ਸਪੇਸ ਹੈ ਜੀ। ਜੀ ਜੀ
ਸੈਕੰਡ ਬੈੱਡਰੂਮ ਦੇ ਅੰਦਰ ਐਂਟਰ ਹੁੰਦੇ ਹੀ ਸਾਹਮਣੇ ਤੁਹਾਡਾ ਕਬੜ ਆ ਜਾਏਗਾ।
ਜੀ ਬਾਈ
ਕਬੜ ਤੁਸੀਂ ਦੇਖ ਰਹੇ ਹੋ, ਪੂਰੀ ਵਧੀਆ ਜਿਹੜੀ ਖੁੱਲੀ ਸਪੇਸ ਆਪਾਂ ਕਬੜ ਦੀ ਦਿੱਤੀ ਹੋਈ ਹੈ। ਇਹ ਵੀ ਆਪਣਾ ਕਬੜ ਆਪਾਂ ਅੰਦਰ ਕਰਕੇ ਬਣਾਇਆ ਹੋਇਆ।
ਜੀ।
ਉਸ ਤੋਂ ਬਾਅਦ ਇਹਦੀ ਵੈਂਟੀਲੇਸ਼ਨ ਦੀ ਗੱਲ ਕਰੀਏ, ਇੱਥੋਂ ਆਪਣੀ ਫਿਰ ਵੈਂਟੀਲੇਸ਼ਨ ਆ ਗਈ ਔਰ ਆਪਣੀ ਬਾਲਕਨੀ ਦੀ ਬਾਹਰ ਐਂਟਰੀ ਆ ਗਈ ਰੂਮ ਦੀ।
ਠੀਕ ਹੈ ਜੀ।
ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਵਾਸ਼ਰੂਮ ਦੀ।
ਜੀ ਬਾਈ। ਹਾਂਜੀ
ਵਾਸ਼ਰੂਮ ਦੀ ਗੱਲ ਕਰੀਏ, ਇਹ ਆਪਣਾ ਫਿਰ ਅਟੈਚ ਵਾਸ਼ਰੂਮ ਆ ਗਿਆ।
ਜੀ
ਇਹ ਵਾਸ਼ਰੂਮ ਜੋ ਹੈਗਾ ਆਪਣਾ ਅਲੱਗ ਕਨਸੈਪਟ ਹੈ ਇਹਦਾ, ਆਪਣਾ ਦੂਸਰੇ ਰੂਮ ਨਾਲ ਵੀ ਅਟੈਚ ਹੈ, ਇਸ ਰੂਮ ਨਾਲ ਵੀ ਅਟੈਚ ਹੈ।
ਜੀ। ਮਤਲਬ ਸਾਰੇ ਫਲੈਟ ਨੂੰ ਇੱਕ ਤਰ੍ਹਾਂ ਦਾ ਕਹਦੇ ਇੰਟਰਕਨੈਕਟ ਕਰਤਾ, ਜਿੱਧਰੋਂ ਮਰਜ਼ੀ ਜਿੱਧਰ ਜਾਣਾ ਬੰਦਾ ਜਾ ਸਕਦਾ ਜੀ।
ਹਾਂ, ਉਧਰ ਹੀ ਆਪਾਂ ਜਾ ਸਕਦੇ ਹਾਂ। ਇਹ ਆਪਣਾ ਹੁਣ ਆਪਾਂ ਇੱਧਰ ਦੀ ਲੈਨੇ ਆ, ਇਹ ਆਪਣਾ ਥਰਡ ਬੈੱਡਰੂਮ ਆ ਗਿਆ।
ਮਤਲਬ ਆਪਾਂ ਦੂਸਰੇ ਰੂਮ ਜੀ
ਥਰਡ ਬੈੱਡਰੂਮ ਦੀ ਗੱਲ ਕਰੀਏ ਆਪਾਂ, ਉਹੀ ਫਿਰ ਆਪਣਾ ਸਾਹਮਣੇ ਆਪਣਾ ਕਬੜ ਆ ਗਿਆ ਔਰ ਇੱਧਰ ਫਿਰ ਆਪਣਾ ਜਿਹੜਾ ਕਿ ਬਾਲਕਨੀ ਦੀ ਐਂਟਰੀ ਆ ਗਈ।
ਜੀ। ਬਾਲਕਨੀ ਫਿਰ ਮਤਲਬ ਪੂਰੇ ਫਲੈਟ ਦੇ ਉੱਪਰ ਦੀ ਘੁੰਮ ਗਈ ਜੀ।
ਹਾਂਜੀ, ਪੂਰੇ ਪੂਰੇ ਫਲੈਟ ਦੇ ਜਿਹੜੇ ਵੀ ਤੁਸੀਂ ਰੂਮ 'ਚ ਵੜ ਜਾਓਗੇ, ਉੱਥੇ ਤੁਹਾਨੂੰ ਬਾਲਕਨੀ ਮਿਲੇਗੀ। ਔਰ ਇਹ ਨਹੀਂ ਹੈਗਾ ਕਿ ਹਰ ਇੱਕ ਅਲੱਗ ਰੂਮ ਦੀ ਅਲੱਗ-ਅਲੱਗ ਬਾਲਕਨੀ ਆ ਔਰ ਉਹ ਮਤਲਬ ਦੂਸਰੇ ਰੂਮ 'ਚ ਆਪਾਂ ਐਂਟਰ ਨਹੀਂ ਕਰ ਸਕਦੇ।
ਕੀ ਬਾਤ ਹੈ।
ਮੀਨਜ਼ ਆਪਣੇ ਪੂਰੇ ਫਲੈਟ ਦੇ ਉੱਪਰ ਦੀ ਬਾਲਕਨੀ ਘੁੰਮਦੇ ਆ, ਤੁਸੀਂ ਇੱਕ ਬਾਲਕਨੀ 'ਚੋਂ ਦੂਸਰੇ ਰੂਮ 'ਚ ਜਾਂ ਕਿਤੇ ਵੀ ਜਾ ਸਕਦੇ ਹੋ।
ਠੀਕ ਹੈ ਜੀ।
ਇੱਕ ਕਿਸਮ ਦਾ ਆਪਣਾ ਇਹ ਪੂਰਾ ਵਿਹੜਾ ਆ ਗਿਆ ਆਪਣਾ ਇਹ।
ਕਿਤੇ ਕੀ ਬਾਤ ਹੈ ਜੀ।
ਹਾਂਜੀ।
ਬਾਈ ਜੀ, ਬਹੁਤ ਸੋਹਣਾ ਬਣਿਆ ਤੇ ਦਰਸ਼ਕਾਂ ਨੂੰ ਵੀ ਪਸੰਦ ਆਊਗਾ। ਹੁਣ ਆਪਣਾ ਹਾਂਜੀ ਬਾਈ
ਉਸ ਤੋਂ ਬਾਅਦ ਆਪਾਂ ਇਹਦੀ ਆਪਾਂ ਛੱਤ ਦੀ ਹੁਣ ਜਿਹੜੀ ਆਪਾਂ ਗੱਲ ਕਰਦੇ ਹਾਂ ਇਹਦੀ ਉੱਪਰ ਦੀ ਰੂਫ ਦੀ, ਪੂਰੇ ਮੰਨ ਲਓ ਫਲੈਟ ਦੇ ਅੰਦਰ ਫਾਲ ਸੀਲਿੰਗ, LED light, ਆਪਾਂ ਪੂਰੀ ਪ੍ਰੋਫਾਈਲ ਲਾਈਟ ਵਗੈਰਾ ਪਾ ਕੇ ਸਾਰੀ ਅਸੀਂ ਵਧੀਆ ਇਹਦੀ ਪ੍ਰੋਵੀਜ਼ਨ ਦਿੱਤੀ ਹੋਈ ਹੈ ਜੀ।
ਜੀ। ਜੀ ਠੀਕ ਹੈ ਜੀ।
ਹਾਂਜੀ
ਤੇ ਆਜੋ ਬਾਈ, ਬੈਠ ਕੇ ਕਰਦੇ ਆ ਗੱਲਬਾਤ। ਬਾਈ ਹੁਣ ਮੇਨ ਆ ਜਾਂਦਾਗਾ, ਕਹਿੰਦੇ ਹੁੰਦੇ ਫਲੈਟ ਪਸੰਦ ਹੈ, ਫਲੈਟ ਲੈਣਾ ਵੀ ਆ, ਤੇ ਹੁਣ ਰੇਟ ਵਾਲੀ ਗੱਲ ਆ ਜਾਂਦੀ।
ਹਾਂਜੀ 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 ਹਾਂਜੀ
ਹੁਣ ਰੇਟ 'ਚ ਵੀ ਫਿਰ ਬਾਈ ਉਵੇਂ ਸਿਰਾ ਲਾਇਆ ਪਿਆ ਹੋਣਾ
ਜੇ ਹਾਂ ਰੇਟ ਦੀ ਆਪਾਂ ਗੱਲ ਕਰਦੇ ਹਾਂ ਬ੍ਰਦਰ, ਜੇ ਆਪਾਂ ਰੇਟ ਦੀ ਗੱਲ ਕਰੀਏ ਨਾ, ਜਿਹੜਾ ਕਿ ਆਪਣਾ ਇਹ 200 ਗਜ ਦੇ ਵਿੱਚ ਆਪਾਂ ਜਿਹੜਾ ਘਰ ਬਣਾ ਕੇ ਦੇ ਰਹੇ ਹਾਂ, ਫਲੈਟ ਬਣਾ ਕੇ ਦੇ ਰਹੇ ਹਾਂ, ਇਸ ਦਾ ਆਪਣਾ ਜੋ ਪ੍ਰਾਈਸ ਹੈ ਉਹ 1 ਕਰੋੜ ਤੇ 15 ਲੱਖ ਰੁਪਏ ਦਾ ਆਪਣਾ 3 ਬੈੱਡਰੂਮ ਹੈ, ਜੋ ਕਿ ਅਸੀਂ 200 ਗਜ ਦੇ ਵਿੱਚ ਬਣਾ ਕੇ ਦੇ ਰਹੇ ਹਾਂ।
ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਦੇ ਰਹੇ ਹਾਂ 4 BHK ਦਾ ਕਨਸੈਪਟ, ਜਿਹਦੇ ਵਿੱਚ 4 ਰੂਮ ਹੋਣਗੇ, 4 ਹੀ ਵਾਸ਼ਰੂਮ ਹੋਣਗੇ। ਉਹ ਕਨਸੈਪਟ ਆਪਣਾ ਜਿਹੜਾ 250 ਗਜ ਦੇ ਵਿੱਚ ਹੈ, ਉਸ ਦਾ ਜੋ ਆਪਣਾ ਪ੍ਰਾਈਸ ਰਹੇਗਾ ਉਹ 1 ਕਰੋੜ 38 ਕੁ ਲੱਖ ਦੇ ਨੀਅਰ ਅਬਾਊਟ ਰਹੇਗਾ 4 BHK।
ਠੀਕ ਹੈ ਜੀ। 4 BHK ਦਾ। ਠੀਕ ਹੈ ਬਾਈ ਜੀ,
ਔਰ ਮੰਨ ਲਓ ਮਾਈਨਰ ਜੇ ਕੁਝ ਚੇਂਜ ਕਰਾਉਣੇ ਆ 4 BHK ਦੇ ਵਿੱਚ ਥੋੜਾ ਬਹੁਤਾ, ਉਹ ਅਸੀਂ ਕਰਾ ਸਕਦੇ ਹਾਂ ਆਪਣੇ।
ਉਹ ਐਕਸੈਪਟੇਬਲ ਹੈ। ਠੀਕ ਹੈ ਬਾਈ ਜੀ।
ਹਾਂਜੀ, ਔਰ ਜਿਵੇਂ ਕਿ ਕੋਈ ਕਲਰ ਚੁਆਇਸ ਵਗੈਰਾ ਹੋ ਗਈ, ਸਨਮੈਕੇ ਦਾ ਕਲਰ ਹੋ ਗਿਆ, ਟਾਈਲ ਦਾ ਕਲਰ ਹੋ ਗਿਆ, ਥੋੜਾ ਬਹੁਤਾ ਜੋ ਕਿ ਚੇਂਜ ਹੋਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਮੌਕੇ ਤੇ।
ਜੀ
ਅਗਰ ਤਾਂ ਫਲੈਟ ਬਣ ਹੀ ਗਿਆ, ਉਹ ਤਾਂ ਬਣ ਹੀ ਗਿਆ ਹਨਾ। ਅਗਰ ਕੋਈ ਤੁਸੀਂ ਉਸ ਤੋਂ ਪਹਿਲਾਂ ਬੁਕਿੰਗ ਕਰਦੇ ਹੋ ਤਾਂ ਉਹ ਅਸੀਂ ਕਰਕੇ ਦੇਵਾਂਗੇ।
ਬਾਈ, ਜੇ ਮੈਂ ਦੇਖ ਰਿਹਾ ਇਹ ਆਪਣਾ ਸੈਂਪਲ ਫਲੈਟ ਦਿਖਾ ਰਹੇ ਹਾਂ ਆਪਾਂ, ਜਿਹੜੇ ਫਲੈਟ ਹੁਣ ਤਿਆਰ ਹੋ ਰਹੇ ਨੇ, ਤੇ ਅੱਜ ਮੰਨ ਲਓ ਮੈਂ ਫਲੈਟ ਲੈ ਲੈਣਾ, ਕਿੰਨੇ ਟਾਈਮ 'ਚ ਮੈਨੂੰ ਪੋਸੈਸ਼ਨ ਮਿਲ ਜਾਊਗਾ?
ਹਾਂਜੀ ਹਾਂਜੀ ਹਾਂ। ਐਕਚੁਅਲੀ ਗੱਲ ਕੀ ਹੈ, ਜਿਹੜਾ ਇਹ ਆਪਣਾ ਮੋਹਾਲੀ ਦੇ ਵਿੱਚ ਅਸੀਂ ਪ੍ਰੋਜੈਕਟ ਲੈ ਕੇ ਆਏ ਹਾਂ, ਇਸ ਆਪਣਾ S+12 ਬਣਿਆ ਹੋਇਆ, ਜਿਹਨੂੰ ਕਿ ਆਪਾਂ 12 ਮੰਜ਼ਲਾ ਕਹਿ ਦਿੰਦੇ ਹਾਂ, 12 ਮੰਜ਼ਲ ਤੱਕ ਬਣਿਆ ਹੋਇਆ ਹੈ।
ਠੀਕ ਹੈ ਜੀ। ਜੀ
ਮੰਨ ਲਓ ਇਹ ਸਟਿਲ ਦੇ ਵਿੱਚ ਵੀ ਹੈਗਾ ਔਰ ਇਹਦੀ ਬੇਸਮੈਂਟ ਵੀ ਹੈਗੀ ਆ ਪ੍ਰੋਜੈਕਟ ਦੀ।
ਠੀਕ ਹੈ ਜੀ।
ਮਤਲਬ ਆਪਾਂ ਕਾਰ ਪਾਰਕਿੰਗ ਦੀ ਵੀ ਗੱਲ ਕਰੀਏ ਤਾਂ ਕਾਰ ਪਾਰਕਿੰਗ ਦੀ ਆਪਣੀ ਬੇਸਮੈਂਟ 'ਚ ਵੀ ਰਹੇਗੀ ਔਰ ਸਟਿਲ ਦੇ ਵਿੱਚ ਵੀ ਰਹੇਗੀ ਪਾਰਕਿੰਗ, ਮਤਲਬ ਕਵਰਡ ਪਾਰਕਿੰਗ ਤੁਹਾਡੀ ਰਹੇਗੀ। ਉਸ ਤੋਂ ਬਾਅਦ ਆਪਾਂ ਪੋਜੈਸ਼ਨ ਦੀ ਗੱਲ ਕਰੀਏ, ਹੁਣ ਸਾਡਾ ਪ੍ਰੋਜੈਕਟ ਜੋ ਪ੍ਰੀ ਲਾਂਚਿੰਗ ਤੇ ਹੈ, ਟੋਕਨ ਅਮਾਉਂਟ ਜਿਹੜੀ ਬੁਕਿੰਗ ਅਮਾਉਂਟ ਸਾਡੀ ਚੱਲ ਰਹੀ ਆ, ਆਪਾਂ 1 ਸਾਲ ਦੇ ਵਿੱਚ ਇਹਦੀ ਜਿਹੜੀ ਹੈਗੀ ਆ ਫਲੈਟ ਦੀ ਤੁਹਾਨੂੰ ਚਾਬੀ ਦੇ ਦਾਂਗੇ।
ਜੀ।
ਔਰ ਉਹਦੇ ਵਿੱਚ ਤੁਹਾਡਾ ਮੰਨ ਲਓ ਕੀ ਫਾਇਦਾ ਰਹੇਗਾ ਕਸਟਮਰ ਦਾ? ਇਹ ਰਹੇਗਾ ਕਿ ਅੱਜ ਜੋ ਕਸਟਮਰ ਹੈ, ਕਿਸੇ ਕੋਲੇ ਪੇਮੈਂਟ ਕਿਸੇ ਦੀ ਆਉਣੀ ਹੁੰਦੀ ਹੈ, ਕਿਸੇ ਕੋਲੇ ਆ ਰਹੀ ਹੁੰਦੀ ਹੈ ਬਟ ਉਹ ਘੱਟ ਹੁੰਦੀ ਹੈ, ਕਿਸੇ ਨੇ ਲੋਨ ਕਰਾਉਣਾ ਹੁੰਦਾ ਹੈ, ਕੋਈ NRI ਭਰਾ ਹੁੰਦੇ ਨੇ ਆਪਣੇ ਜੋ ਵੀ ਬਾਹਰ ਰਹਿੰਦੇ ਨੇ ਹਨਾ, ਤਾਂ ਉਹ ਜਿਵੇਂ ਕੋਈ ਸ਼ਿਫਟਾਂ ਲਾ ਲਾ ਕੇ ਵਿਚਾਰੇ ਆਪਦੇ 10 ਰੁਪਏ ਬਣਾਉਂਦੇ ਨੇ ਤੇ ਉਹਨਾਂ ਨੇ ਮੰਥਲੀ ਪੇ ਕਰਨਾ ਹੁੰਦਾ ਹੈ।
ਕਿਸੇ ਨੇ ਲੋਨ ਕਰਾਉਣਾ ਹੁੰਦਾ ਜਾਂ ਕੋਈ
ਤਾਂ ਸਾਡਾ ਪੇਮੈਂਟ ਪਲਾਨ ਬਹੁਤ ਵਧੀਆ ਰੱਖਿਆ ਹੋਇਆ ਸੀ। ਸਾਡਾ ਪੇਮੈਂਟ ਪਲਾਨ ਇਹ ਹੈ ਕਿ ਆਪਣਾ 12 ਮੰਜ਼ਲਾ ਪ੍ਰੋਜੈਕਟ ਹੈ, ਉਹਦੇ ਵਿੱਚ ਕੀ ਹੈ ਵੀ ਹਰ ਮੰਜ਼ਲ ਤੇ ਅਸੀਂ 5% ਪੇਮੈਂਟ ਲੈਂਦੇ ਹਾਂ।
ਠੀਕ ਹੈ ਜੀ। ਠੀਕ ਹੈ।
ਮੰਨ ਲਓ 12 ਮੰਜ਼ਲ ਤੱਕ ਆਪਣਾ ਪ੍ਰੋਜੈਕਟ ਆ, ਹਰ ਇੱਕ ਮੰਜ਼ਲ ਤੇ ਅਸੀਂ 5% ਤੁਸੀਂ ਸਾਨੂੰ ਪੇਮੈਂਟ ਪੇ ਕਰਦੇ ਰਹੋ। ਨੀਅਰ ਅਬਾਊਟ ਮੰਨ ਲਓ ਵੀ ਮੰਥਲੀ ਜਿਵੇਂ ਹੋ ਗਈ ਤੁਹਾਡੀ 5% ਤੁਸੀਂ ਦਿੰਦੇ ਰਹੋ ਸਾਨੂੰ।
ਠੀਕ ਹੈ ਜੀ।
ਲਾਸਟ ਤੇ ਜਿਹੜੀ ਤੁਹਾਡੀ ਪੇਮੈਂਟ ਬਚੇਗੀ ਉਹ ਅਸੀਂ ਲੋਨ ਕਰਾ ਲਓ ਜਾਂ ਤੁਸੀਂ ਸਿੱਧੀ ਦੇ ਦਿਓ, ਉਹ ਔਨ ਰਜਿਸਟਰੀ ਤੇ ਹੈ, ਰਜਿਸਟਰੀ ਕਰਾਓ ਤੇ ਫਲੈਟ ਦੀ ਚਾਬੀ ਤੁਸੀਂ ਲਓ ਸਾਡੇ ਤੋਂ।
ਉਹ ਚਾਹੇ ਲੋਨ ਕਰਾ ਲਓ, ਚਾਹੇ ਸਿੱਧਾ ਭਰ ਦਿਓ। ਠੀਕ ਹੈ ਬਾਈ ਜੀ।
ਹਾਂਜੀ
ਬਾਈ ਹੁਣ ਗੱਲ ਕਰੀਏ, ਫਲੈਟ ਵੀ ਸੋਹਣਾ ਹੈ, ਫੀਚਰ ਵੀ ਸੋਹਣੇ ਨੇ, ਤੇ ਹੁਣ ਆਲੇ ਦੁਆਲੇ ਦਾ ਜਿਹੜਾ ਨਾ ਇੱਕ ਸਭ ਤੋਂ ਵੱਡਾ ਸਵਾਲ ਹੁੰਦਾ ਮਨ ਦੇ ਵਿੱਚ ਵੀ ਯਾਰ ਇੰਨੇ ਰੁਪਏ ਲਾਈਏ ਵੀ ਤੇ ਬੈਨੀਫਿਟ ਕੀ ਮਿਲੂਗਾ ਸਾਨੂੰ?
ਹਾਂਜੀ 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 ਹਾਂਜੀ। ਆਲੇ ਦੁਆਲੇ ਦੀ ਗੱਲ ਕਰੀਏ ਤਾਂ ਆਲੇ ਦੁਆਲੇ ਦਾ ਤੁਸੀਂ ਇਹ ਲਾ ਲਓ ਵੀ ਮੈਨੂੰ ਲੱਗ ਰਿਹਾ ਵੀ ਮੋਹਾਲੀ, ਪੂਰੀ ਮੋਹਾਲੀ ਦੇ ਏਰੀਏ 'ਚ ਤਾਂ ਪੂਰੇ ਚੰਡੀਗੜ੍ਹ ਦੇ ਏਰੀਏ ਵਿੱਚ ਸਭ ਤੋਂ ਜਿਹੜਾ ਵੱਡਾ ਗੋਲਫ ਕੋਰਸ ਜਿਹਨੂੰ ਕਹਿੰਦੇ ਆ ਆਪਾਂ ਗਰਾਊਂਡ ਜਿਹੜਾ ਆ ਰਿਹਾ, ਉਹ ਆਪਣੇ ਪ੍ਰੋਜੈਕਟ ਦੀ ਕੰਧ ਦੇ ਬਿਲਕੁਲ ਨਾਲ ਆ ਰਿਹਾ, ਜੋ ਕਿ 200 ਤੋਂ 250 ਏਕੜ ਦੇ ਵਿੱਚ ਹੈ, ਜਿਹਦੀ ਕਿ ਡਿਵੈਲਪਮੈਂਟ ਹੁਣ ਆਪਣੀ ਸਟਾਰਟ ਹੋ ਜਾਏਗੀ ਅਗਲੇ ਮੰਥ।
ਜੀ। ਠੀਕ ਹੈ ਜੀ। ਕਿਆ ਬਾਤ ਹੈ। ਮਤਲਬ ਇਹ ਨਹੀਂ ਹੈਗਾ ਵੀ ਆਪਣੀ ਬਿਲਡਿੰਗ ਦੇ ਨਾਲ ਹੋਰ ਬਿਲਡਿੰਗ ਦੇਖਣ ਨੂੰ ਮਿਲੂਗੀ, ਗ੍ਰੀਨਰੀ ਤੁਹਾਨੂੰ ਗੋਲਫ ਕੋਰਸ ਦੇਖ ਸਕਦੇ ਹੋ।
ਨਾ ਨਾ, ਆਪਣੇ ਪ੍ਰੋਜੈਕਟ ਦੇ ਚਾਰੋਂ ਪਾਸੇ ਜਿਹੜੀ ਹੈਗੀ ਹੈ ਗ੍ਰੀਨਰੀ ਹੋਏਗੀ, ਗ੍ਰੀਨ ਗਰਾਊਂਡ ਹੋਏਗਾ, ਪੂਰਾ ਘਾਹ ਵਾਲਾ, ਉਹ ਵੀ 2 ਤੋਂ 250 ਕਿੱਲੇ ਦੇ ਵਿੱਚ ਹੋਏਗਾ।
ਠੀਕ ਹੈ ਜੀ। ਜੀ
ਮਤਲਬ ਤੁਹਾਡੇ ਜਿਹੜੇ ਫਲੈਟ ਆ, ਆਪਾਂ ਜਿਹੜੀ ਬਾਲਕਨੀ ਘੁਮਾਓਗੇ, ਤੁਸੀਂ ਬਾਲਕਨੀ ਦੇ ਕਿਸੇ ਪਾਸੇ ਜਾਓਗੇ ਤੁਹਾਨੂੰ ਘਾਹ ਘਾਹ ਹੀ ਨਜ਼ਰ ਆਏਗਾ।
ਕਿਆ ਬਾਤ ਹੈ ਜੀ।
ਸੁਬਾਹ ਦਾ ਇੱਥੋਂ ਦਾ ਮਾਹੌਲ ਆ, ਮਤਲਬ ਸਵਿਟਜ਼ਰਲੈਂਡ ਹੈ, ਮਿੰਨੀ ਸਵਿਟਜ਼ਰਲੈਂਡ ਬਣਨ ਵਾਲਾ ਆਪਣਾ ਪ੍ਰੋਜੈਕਟ ਹੈ।
ਕਿਆ ਬਾਤ ਹੈ ਜੀ।
ਹਾਂਜੀ, ਔਰ ਉਸ ਤੋਂ ਬਾਅਦ ਆਪਣਾ ਗੁਰੂ ਘਰ ਦੀ ਆਪਾਂ ਮੇਨ ਗੱਲ ਕਰ ਲਈਏ, ਬਿਲਕੁਲ ਇੱਥੇ 100 ਮੀਟਰ ਦੇ ਨਾਲ ਗੁਰੂ ਘਰ ਹੈ, ਮੰਦਿਰ ਹੈ, ਸਾਰੇ ਬੈਂਕ ਹੈ ਔਰ ਨਾਲ ਮਾਰਕੀਟ ਹੈ।
ਬੈਂਕ ਵੀ ਸਾਰੇ ਇੱਥੇ ਆ ਸਰਵਿਸ ਵਾਸਤੇ।
ਡੇਲੀ ਨੀਡ ਦਾ ਕੋਈ ਵੀ ਆਪਾਂ ਸਮਾਨ ਲੈਣਾ ਉਹ ਹੈ। ਔਰ ਆਪਾਂ ਏਅਰਪੋਰਟ ਦੀ ਗੱਲ ਕਰੀਏ, ਸਿਰਫ ਇੱਥੋਂ 4 ਕਿਲੋਮੀਟਰ ਤੇ ਏਅਰਪੋਰਟ ਆ ਗਿਆ ਆਪਣਾ।
ਠੀਕ ਹੈ ਬਾਈ ਜੀ।
ਔਰ ਏਅਰਪੋਰਟ ਰੋਡ ਦੀ ਗੱਲ ਕਰੀਏ, ਅੱਧਾ ਕਿਲੋਮੀਟਰ ਤੇ ਆਪਣਾ ਏਅਰਪੋਰਟ ਰੋਡ ਆ ਗਿਆ।
ਜੀ
ਔਰ ਪ੍ਰੋਜੈਕਟ ਦੀ ਆਪਾਂ ਹੁਣ ਅੰਦਰ ਦੀ ਗੱਲ ਕਰ ਲਈਏ, ਸਿਕਿਉਰਿਟੀ ਦੀ ਜੇ ਆਪਾਂ ਗੱਲ ਕਰੀਏ, ਸਿਕਿਉਰਿਟੀ ਦਾ ਤੁਸੀਂ ਇਹ ਲਗਾ ਲਓ ਵੀ ਉਹ ਤੁਸੀਂ ਦੇਖ ਰਹੇ ਹੋ ਨਾ ਆਪਣੇ ਫਲੈਟ ਦੇ ਵਿੱਚ ਸਕਰੀਨਾਂ ਲੱਗੀਆਂ।
ਬਿਲਕੁਲ ਜੀ, ਸਾਰਾ ਆਟੋਮੈਟਿਕ ਆਟੋਮੇਸ਼ਨ ਕਹਿ ਸਕਦੇ ਹਾਂ ਆਪਾਂ ਜੀ।
ਹਾਂ, ਇਹ ਸਕਰੀਨ ਆਮ ਤੌਰ ਤੇ ਆਪਾਂ ਦੇਖਦੇ ਹਾਂ ਨਾ ਵੀ ਫਲੈਟ ਦੇ ਜਾਂ ਤਾਂ ਅੰਦਰ ਲੱਗਦੀ ਹੈ ਜਾਂ ਬਾਹਰ ਲੱਗਦੀ ਹੈ, ਕੋਈ ਬੰਦਾ ਆਇਆ ਡੋਰ ਮਾਰਿਆ, ਕੋਈ ਉਹ ਸਿਸਟਮ ਜਿਹੀ ਫੋਟੋ ਦਿਸੂ ਤਾਂ ਅੰਦਰ ਆਊਗਾ। ਇਹ ਸਕਰੀਨ ਆਪਣੀ ਮੇਨ ਜਿਹੜਾ ਡੋਰ ਹੈ ਨਾ ਪ੍ਰੋਜੈਕਟ ਦਾ, ਉੱਥੇ ਕਨੈਕਟ ਹੋਏਗੀ।
ਜੀ
ਜੋ ਤੁਹਾਡੇ ਘਰ ਬੰਦਾ ਆਏਗਾ, ਤੁਹਾਡੇ ਫਲੈਟ ਦਾ ਨੰਬਰ ਦੱਸ ਕੇ, ਤਾਂ ਸਿਕਿਉਰਿਟੀ ਗਾਰਡ ਉਹਨੂੰ ਪਹਿਲਾਂ ਕਮਰੇ ਦੇ ਮਤਲਬ ਜਿਹੜਾ ਕੈਮਰਾ ਹੁੰਦਾ ਉਹਦੇ ਮੂਹਰੇ ਕਰੇਗਾ, ਤਾਂ ਤੁਹਾਡਾ ਅੰਦਰ ਚੱਲੇਗੀ ਬੈਲ। ਉਹ ਜੇ ਤੁਸੀਂ ਅੰਦਰੋਂ ਐਕਸੈਪਟ ਕਰੋਗੇ ਤਾਂ ਮੇਨ ਜਿਹੜਾ ਗੇਟ ਹੋਊ ਸੁਸਾਇਟੀ ਦਾ, ਜੇ ਐਕਸੈਪਟ ਕਰੋਗੇ ਤਾਂ ਬੰਦਾ ਆਊਗਾ ਤੇ ਨਹੀਂ ਬੰਦਾ ਨਹੀਂ ਆਊਗਾ ਅੰਦਰ ਆਪਣਾ।
ਉਹ ਫੇਰ ਖੁੱਲੂਗਾ। ਕਿਆ ਬਾਤ, ਸਭ ਤੋਂ ਵੱਡੀ ਸਿਕਿਉਰਿਟੀ ਹੁੰਦੀ ਹੈ ਜੀ।
ਜਿਵੇਂ ਤੁਸੀਂ ਕੋਈ NRI ਭਰਾ ਹੁੰਦੇ ਨੇ ਆਪਣੇ, ਉਹਨਾਂ ਦੇ ਬੱਚੇ ਪੜ੍ਹਨ ਵਾਸਤੇ ਉਹ ਇੰਡੀਆ ਛੱਡ ਦਿੰਦੇ ਨੇ, ਆਪ ਜਾ ਕੇ ਬਾਹਰ ਕੰਮ ਕਰਦੇ ਨੇ, ਉਹਨਾਂ ਦੇ ਬੱਚੇ ਇੱਥੇ ਰਹਿੰਦੇ ਨੇ। ਮਤਲਬ ਸੇਫਟੀ ਵਾਈਜ਼ ਤਾਂ ਇਹ ਲਾ ਲਓ ਵੀ ਤੁਹਾਡੇ ਤੋਂ ਜ਼ਿਆਦਾ ਜਿਹੜੀ ਆਪਣੀ ਸੁਸਾਇਟੀ ਹੈ ਉਹ ਤੁਹਾਡੇ ਪਰਿਵਾਰ ਨੂੰ ਜ਼ਿਆਦਾ ਸੇਫ ਰੱਖੇਗੀ।
ਕਿਆ ਬਾਤ ਹੈ ਜੀ।
ਹਾਂਜੀ
ਬਾਈ ਜੀ, ਵੀਡੀਓ ਦੀ ਕਰਾਂਗੇ ਸਮਾਪਤੀ, ਉਸ ਤੋਂ ਪਹਿਲਾਂ ਨਾ ਇੱਕ ਸਵਾਲ ਹੋਰ ਹੈ।
ਹਾਂਜੀ, ਠੀਕ ਹੈ ਜੀ।
ਮੈਨੂੰ ਬਾਹਰੋਂ ਬਹੁਤ ਮੈਸੇਜ ਆਏ ਸੀਗੇ ਵੀ guri ਬਾਈ ਤੁਸੀਂ ਚੰਡੀਗੜ੍ਹ ਏਰੀਏ 'ਚ ਫਲੈਟ ਦਿਖਾ ਰਹੇ ਹੋ, ਪਰ ਸਾਨੂੰ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਡੀਲ ਹੋਵੇ, ਉਹਦੇ ਵਾਸਤੇ ਵੀ ਆਪਾਂ ਕੀ ਆਪਸ਼ਨ ਰੱਖੀ ਹੋਈ ਆ?
ਹਾਂਜੀ ਹਾਂਜੀ ਹਾਂਜੀ। ਮੰਨ ਲਓ NRI ਭਰਾਵਾਂ ਦੀ ਗੱਲ ਕਰ ਰਹੇ ਆਪਾਂ, NRI ਵੀਰਾਂ ਦੀ ਆਪਾਂ ਗੱਲ ਕਰੀਏ ਤਾਂ ਉਹ ਆਪਣੇ ਨਾਲ ਸੰਪਰਕ ਕਰਨ, ਉਹਨਾਂ ਨੂੰ ਆਪਾਂ ਅਗਰ ਉਹਨਾਂ ਨੂੰ ਆਪਾਂ ਫੋਨ ਤੇ ਜਿਹੜਾ ਆਪਣਾ ਪ੍ਰੋਜੈਕਟ ਆ ਉਹ ਐਕਸਪਲੇਨ ਕਰਾਂਗੇ, ਆਪਣੇ ਜੋ ਵੀ ਆਪਾਂ 3D ਵਗੈਰਾ ਭੇਜਾਂਗੇ।
ਜੀ ਬਾਈ
ਅਗਰ ਉਹਨਾਂ ਨੂੰ ਆਪਣੀ ਚੀਜ਼ ਵਧੀਆ ਲੱਗਦੀ ਆ, ਉਹਨਾਂ ਨੇ ਆਪਣੇ ਨਾਲ ਡੀਲ ਕਰਨੀ ਆ, ਤਾਂ ਆਪਾਂ ਉਹਨਾਂ ਨਾਲ ਡੀਲ ਕਰਕੇ ਕੰਪਨੀ ਦੇ ਅਕਾਊਂਟ ਨੰਬਰ ਅਸੀਂ ਆਪਣੀ ਦੇ ਜੋ ਫਰਮ ਆ ਉਹਦੇ ਸੈਂਡ ਕਰਾਂਗੇ।
ਜੀ।
ਉਸ ਦੇ ਵਿੱਚ ਉਹਨਾਂ ਨੇ ਟੋਕਨ ਪਾਉਣਾ, ਪ੍ਰੋਪਰ ਉਹ ਚੀਜ਼ ਦੀ ਉਹਨਾਂ ਨੂੰ ਰਿਸਿਪਟ ਮਿਲੇਗੀ, ਉਹ ਸਾਡੇ ਨਾਲ ਜੁੜ ਜਾਣਗੇ।
ਜੀ
ਅਗਰ 1 ਸਾਲ ਬਾਅਦ ਉਹ ਆਪਣੇ ਕੋਲੇ ਆਉਂਦੇ ਆ ਤਾਂ ਉਹਨਾਂ ਨੂੰ ਉਹਨਾਂ ਦੇ ਫਲੈਟ ਦੀ ਚਾਬੀ ਮਿਲੇਗੀ।
ਠੀਕ ਆ ਬਾਈ ਜੀ।
ਹਾਂਜੀ
ਬਾਈ ਜੀ ਬਹੁਤ ਵਧੀਆ ਲੱਗਿਆ, ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਜਾਣਕਾਰੀ ਦਿੱਤੀ ਆ।
ਹਾਂਜੀ, ਧੰਨਵਾਦ ਜੀ।
ਤੇ ਬਾਈ ਹੁਣ ਇੱਕ ਮੇਨ ਆ ਜਾਂਦਾ ਲੋਨ ਦਾ।
ਹਾਂਜੀ,
ਲੋਨ ਤੁਸੀਂ ਪਹਿਲਾਂ ਦੱਸਿਆ ਵੀ ਲੋਨ ਇਹ ਸਾਰਾ ਤੁਸੀਂ ਕਰਵਾ ਕੇ ਦਿੰਦੇ ਹੋ ਫਿਰ ਸਿਸਟਮ?
ਲੋਨ ਵਗੈਰਾ ਸਾਰੇ ਆਪਣੇ ਨਾਲ ਜਿੰਨੇ ਵੀ ਬੈਂਕਿੰਗ ਹੈਗੀਆਂ ਸਾਰੀਆਂ ਆਪਣੇ ਨਾਲ ਅਟੈਚ ਹੈ। ਗੌਰਮੈਂਟ ਤੋਂ ਆਪਣਾ ਜਿਹੜਾ ਪ੍ਰੋਜੈਕਟ ਹੈ ਅਪਰੂਵਲ ਹੈ, ਰੇਰਾ ਨੰਬਰ ਆਪਣਾ ਆਲਰੇਡੀ ਆ ਚੁੱਕਿਆ ਹੈ।
ਜੀ
ਤੁਸੀਂ ਬਾਹਲੀ ਗੱਲ ਕੀ ਹੈ, ਬੇਸ਼ੱਕ SBI bank ਨੂੰ ਆਪਣੀ ਫਾਈਲ ਦੇ ਦਿਓ, ਉਹ ਵੀ ਆਪਣਾ ਲੋਨ ਕਰ ਦੇਣਗੇ। ਜਿਨ੍ਹਾਂ ਦੀ ਐਲੀਜੀਬਿਲਟੀ ਬਣਦੀ ਹੈ ਇਸ ਫਲੈਟ ਲੈਣ ਦੀ, ਤਾਂ ਉਹਨਾਂ ਦਾ ਮੰਨ ਲਓ 80 ਤੋਂ 90% ਸਾਡਾ ਜਿਹੜਾ ਹੈਗਾ ਉਹ ਲੋਨ ਹੋ ਜਾਏਗਾ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਜਾਣਕਾਰੀ ਦਿੱਤੀ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀ ਆਉਣ ਤੇ
ਦੋਸਤੋ, ਜੇਕਰ ਤੁਸੀਂ ਵੀ ਟਰਾਈ ਸਿਟੀ ਦੇ ਵਿੱਚ ਆਪਣਾ ਸੁਪਨੇ ਦਾ ਮਹਿਲ ਬਣਾਉਣਾ ਚਾਹੁੰਦੇ ਹੋ ਨਾ, ਸਕਰੀਨ ਤੇ ਨੰਬਰ ਤੇ ਕਾਲ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਜਾਣਕਾਰੀ WhatsApp ਤੇ ਹੀ ਮੈਸੇਜ ਕਰ ਸਕਦੇ ਹੋ, ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ। ਤੇ ਜੇ ਤੁਸੀਂ ਵੇਟ ਕਰਨਾ ਚਾਹੁੰਦੇ ਹੋ ਤਾਂ ਵੀ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ, ਬਹੁਤ ਸੋਹਣੇ ਤਰੀਕੇ ਨਾਲ ਤੁਹਾਨੂੰ ਡੀਲ ਕੀਤਾ ਜਾਊਗਾ। ਧੰਨਵਾਦ ਦੋਸਤੋ।
ਧੰਨਵਾਦ ਜੀ।